ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਹੋਏ ਹਾਂ ਸ਼ਰਮੇ ਕੋਲੇ ਤਲਵੰਡੀ ਸਾਬੋ ਤੇ ਬਾਈ ਕੋਲੇ ਬਹੁਤ ਸੋਹਣੇ ਟਰੈਕਟਰ ਆ ਤੇ ਬਾਈ ਨਾਲ ਕਰਾਉਂਦੇ ਆ ਗੱਲਬਾਤ। ਘੈਂਟ ਗੱਲਬਾਤ ਆ, ਸੋਹਣੇ ਸੋਹਣੇ ਟਰੈਕਟਰ ਆ। ਤੇ ਪਹਿਲਾਂ ਦਿਖਾਵਾਂਗੇ 35 ਵਾਲਾ ਸੋਨਾਲੀਕਾ। ਘੈਂਟ ਗੱਲਬਾਤ ਆ, ਪੂਰੇ ਸੋਹਣੇ ਟਰੈਕਟਰ ਆ ਤੇ ਸ਼ਰਮਾ ਜੀ ਨਾਲ ਕਰਾਵਾਂਗੇ ਤੁਹਾਡੀ ਗੱਲਬਾਤ। ਤੇ ਨਾਲ ਹੋਣਗੇ ਬਾਈ ਤਲਵੰਡੀ ਵਾਲੇ। ਹੋਰ ਬਾਈ ਜੀ, ਕੀ ਹਾਲ ਆ? ਆ ਲਓ ਆਈਂ ਆਈਂ ਟੰਗ ਨਹੀਂ ਜਨਾ।
ਵਧੀਆ।
ਹੋਰ ਸ਼ਰਮਾ ਜੀ?
ਕਿਵੇਂ ਹੋ?
ਠੀਕ ਹੈ।
ਬਹੁਤ ਵਧੀਆ।
ਓਕੇ ਜਮਾ।
ਹੋਰ ਭੁੱਲਰ, ਕੀ ਹਾਲ ਆ? ਠੀਕ ਠਾਕ ਆ?
ਕੋਈ ਨਵੀਂ ਤਾਜ਼ੀ?
ਹੋਰ ਘਰ ਪਰਿਵਾਰ ਠੀਕ ਹੈ? ਹੋਰ ਜਸਪ੍ਰੀਤ, ਕੀ ਹਾਲ ਆ ਬਾਈ? ਅੱਜ 10 ਤਰੀਕ ਆ, 11 ਹੈ ਨਾ? 10, 10 ਆ।
ਦੇਖ ਲੈ ਬੜੀ।
11 ਬਾਈ।
11 ਹੋ ਗਈ।
11 ਤਰੀਕ ਆ, 9ਵਾਂ ਮਹੀਨਾ 2024, ਦਿਨ ਬੁੱਧਵਾਰ ਬਾਈ, ਤਲਵੰਡੀ ਸਾਬੋ ਮੰਡੀ ਲੱਗੀ ਹੈ। ਟਰੈਕਟਰ ਦਿਖਾਵਾਂਗੇ ਜਾਇਜ਼ ਜਾਇਜ਼ ਜਿਹੇ ਰੇਟ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਪੁਰਾਣੇ ਕੱਟੇ ਜਾਣਗੇ, ਲੋਨ ਫਾਈਨੈਂਸ ਹੋ ਜੂ। ਠੀਕ ਹੈ ਬਾਈ ਜੀ। ਤੇ ਬਾਈ ਜੀ, ਆਪਣੀ ਇੱਕੋ ਹੀ ਆਦਤ ਆ ਭੁੱਲਰਾ, ਨਾ ਤਾਂ ਮੈਂ ਗਲਤ ਗੱਲ ਜੀ ਕਰਾਂ, ਨਾ ਮੈਂ ਕੀਤੀ ਹੈ, ਨਾ ਮੈਨੂੰ ਠੀਕ ਹੈ ਗੱਲ ਬਾਈ। ਬਾਈ, ਜਿਹੜੇ ਤੁਸੀਂ ਵੀਡੀਓ ਦੇਖ ਰਹੇ ਦੇਖੀ ਹੈ ਨਾ ਬਾਈ, ਤੁਹਾਡੇ ਨਾਲ ਹੀ ਸ਼ਰਮਾ ਸ਼ਰਮਾ, ਤੁਹਾਡੇ ਤੋਂ ਬਿਨਾ ਮੈਂ ਡੱਕਾ ਨਹੀਂ ਬਾਈ। ਜੇ ਬਾਈ ਤੁਹਾਡਾ ਨਾ ਸੋਚੂਗਾ ਮੈਂ ਤੇ ਫਿਰ ਬਾਈ ਵੀਡੀਓ ਮੈਂ ਕਾਹਦੇ ਵਾਸਤੇ ਪਾਉਂ? ਕਿਹਦੇ ਕੌਣ ਦੇਖੂ ਤੁਹਾਨੂੰ, ਮੈਨੂੰ ਕੌਣ ਦੇਖੂ? ਤਜਰਬਾ ਕਰ ਲਿਓ, ਜਿਹੜੇ ਟਰੈਕਟਰ ਮੈਂ ਦਿਖਾਊਂਗਾ, ਲੱਖਾਂ ਵੀਡੀਓ ਆਉਂਦੀਆਂ ਤਲਵੰਡੀ ਸਾਬੋ ਦੀਆਂ, ਤੇ ਹੋਰ ਦੀ ਵੀਡੀਓ ਦੇਖ ਲਿਓ, ਆਪਣੀ ਵੀਡੀਓ ਦੇਖ ਲਿਓ। ਬਾਈ ਜੀ, ਗੁੱਸਾ ਨਾ ਕਰਿਓ, ਮਾੜਾ ਟਰੈਕਟਰ ਨਾ ਤਾਂ ਲਵਾਂ, ਨਾ ਦਵਾਵਾਂ, ਨਾ ਵੇਚਾਂ। ਜੇ ਕਿਸੇ ਨੇ ਮਾੜਾ ਲੈਣਾ, ਬਾਹਰਲਾ ਨੰਬਰ ਲੈਣਾ ਜਾਂ ਕੁਛ ਹੋਰ ਤਰ੍ਹਾਂ ਦਾ, ਉਹ ਕੰਟੈਕਟ ਨਾ ਕਰੇ। ਮੈਂ ਟਰੈਕਟਰ ਉਹੀ ਦਵਾਊਂਗਾ ਜਾਂ ਦੇਊਂਗਾ ਜਿਹਤੇ ਮੈਨੂੰ ਤਸੱਲੀ ਹੋਊ। ਮੈਂ ਇੱਕੋ ਗੱਲ ਤੋਂ ਜਾਣਦਾ, ਇੱਕੋ ਗੱਲ ਤੋਂ ਚੱਲਦਾ ਬਾਈ ਮੈਂ, ਕਿ ਮੈਨੂੰ ਕੋਈ ਐ ਨਾ ਕਹਿ ਦੇ। ਪਤਾ ਕੀ ਗੱਲ ਹੁੰਦੀ ਆ ਬਾਦਲ ਹੈ?
ਹਾਂਜੀ।
ਹੁਣ ਤੁਸੀਂ ਟਰੈਕਟਰ ਲੈ ਕੇ ਜਾਂਦੇ ਹੋ ਬਾਈ, ਜਾਂ ਲੈ ਕੇ ਜਾਓਗੇ, ਤੁਸੀਂ ਲੁਕਾਉਂਦੇ ਤਾਂ ਹੈ ਹੀ ਨਹੀਂ ਟਰੈਕਟਰ ਨੂੰ। ਜਿਹੜੇ ਤੁਹਾਡੇ ਪਿੰਡ ਦੇ ਵਿੱਚ ਟਰੈਕਟਰ ਦੇਖਣਗੇ, ਆਹ ਗੱਲ ਨਾ ਕਹਿ ਦੇ ਕੋਈ, ਕਿਹੜੇ ਗੁੱਸਾ ਨਾ ਕਰਿਓ ਭਾਈ ਯਾਰ, ਕਿਹੜੇ ਭੈਣ ਚੋਦ ਨੇ ਦਵਾਇਆ ਓਏ, ਇਹ ਗੱਲ ਨਾ ਕਹਿ ਦੇ ਕੋਈ ਬਾਈ। ਪਰ ਐਂ ਕਹੇ ਬਾਈ ਕਿੱਥੋਂ ਲੈ ਕੇ ਆਇਆ, ਕਿਹਨੇ ਦਵਾਇਆ। ਠੀਕ ਹੈ ਗੱਲ, ਨਜ਼ਾਰਾ ਫੇਰ ਆ। ਸਭ ਤੋਂ ਪਹਿਲਾਂ ਆ ਗਿਆ ਬਾਈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਬਾਈ?
ਸ਼ਰਮਾ ਠੀਕ ਹੈ।
ਆਪਣੇ ਹੀ ਆ ਸਾਰੇ?
ਆਪਣੇ ਹੀ ਹੈ।
ਕੋਸ਼ਿਸ਼ ਕਰਾਂਗੇ ਬਾਈ ਜਾਇਜ਼ ਰੇਟ। ਸੋਨਾਲੀਕਾ 35, 2009 ਮਾਡਲ ਆ, ਪਿਛਲੇ ਟਾਇਰ ਹੈਗੇ ਆ ਬਾਈ 85 90 ਪੈਸੇ, MRF ਦੇ ਆ, ਮੂਹਰਲੇ ਠੀਕ ਠਾਕ ਆ। ਬਾਈ ਆ ਸੁਣੀ ਯਾਰ, ਫੋਨ ਸੁਣੀ।
ਸੁਣ ਲਾ, ਵਧੀਆ ਲੱਗਿਆ।
ਠੀਕ ਹੈ ਗੱਲ ਬਾਈ, 2,75,000 ਲਿਖੀ ਬੈਠਾ, ਡੰਡਾ ਫੱਟੀ ਛਤਰੀ ਸਭ ਕੁਛ ਨਾਲ ਆ। ਕਿੰਨੇ ਦਾ?
2.5 ਲੱਖ ਦਾ।
ਨਾ, ਕਿੰਨੇ ਦਾ?
9 ਮਾਡਲ ਆ।
2.5 ਲੱਖ ਦਾ ਮਾਂ।
2,40,000 ਦਾ।
ਮਾਡਲ ਕਿਹੜਾ?
ਕਹਿ ਤਾ ਠੀਕ ਹੈ, ਇਹ ਤੋਂ ਘੱਟ ਨਹੀਂ ਹੁੰਦਾ।
9 ਕਹਿੰਦਾ 2,40,000, 2,40,000 ਦਾ ਲੈ ਜਾਓ। ਵਹਿਬਤ ਕਰਨ ਮੈਂ ਤੁਹਾਨੂੰ ਪਤਾ ਹਟਦੇ ਨਹੀਂ, ਕੁਛ ਹੋ ਜੇ। ਮੈਂ ਬਾਹਲੇ ਵਾਰੀ ਕਿਹਾ। ਉਸ ਤੋਂ ਬਾਅਦ ਦੇ ਵਿੱਚ ਆ ਗਈ ਸੋਨਾਲੀਕਾ 2018 ਮਾਡਲ ਆ, ਪਿਛਲੇ ਟਾਇਰ ਤਾਂ ਬਾਈ ਜਮਾਂ ਹੀ ਤਾਜ਼ੇ ਆ, MRF ਗੁੱਡੀਆਂ ਤੇ ਲਿਖਿਆ ਹੋਇਆ, ਤੇ ਮੂਹਰਲੇ ਟਾਇਰ ਆ ਨਾਲ ਦੇ ਬਾਈ 45 ਕੇ ਪੈਸੇ।
ਨਾਲ ਦੇ ਅੱਧੇ।
NOC ਮਿਲ ਜੂ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ। ਉਹ ਚ ਪੁਰਾਣਾ ਕੱਟਿਆ ਜਾਊਗਾ ਇਕੱਲਾ, ਪਹਿਲਾਂ ਵਾਲੇ ਚ ਲੋਨ ਫਾਈਨੈਂਸ ਹੁੰਦਾ। ਉਹ ਰੇਟ ਹੀ ਬੜਾ ਲਿਖੀ ਬੈਠਾ ਯਾਰ ਤੂੰ, 4,55,000 ਆ, 5,55,000।
ਦੂਸਰਾ ਲੜਾ ਦਾਂਗੇ।
ਕਿੰਨਾ?
55 ਦਾ 55 ਹੀ ਲੜਾ ਦਿੰਦੇ ਹਾਂ ਹੋਰ।
55 50,000 ਆ, 5 ਲੱਖ
ਹਾਂ, ਇਹ ਤੋਂ ਘੱਟ ਦਿੰਦੇ ਨਹੀਂ।
ਸਹੀ ਲੱਖ ਬਾਈ ਪੂਰੇ 5 ਲੱਖ ਦਾ ਟਰੈਕਟਰ ਲੈ ਜਿਓ।
ਹੋਰ
ਰੇਟ ਸਹੀ ਆ ਬਾਈ, ਇਹ ਆਹ ਰੇਟ ਸਹੀ ਆ। ਇਹ ਬਾਈ 57 HP ਵਾਲਾ ਟਰੈਕਟਰ ਹੈ ਨਾ ਬਾਈ, ਆ ਪਾਵਰ ਪਲੱਸ ਆ ਦੇਖ, 57 HP ਵਾਲਾ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ ਵੀਰੇ, ਪੂਰਾ ਸੋਹਣਾ, ਸਾਰਾ ਓਰੀਜਨਲ ਹੈ, ਕਿਤੋਂ ਰੰਗ ਪੇਂਟ ਨਹੀਂ ਹੋਇਆ ਬਾਈ ਜੀ।
57 ਕਿ 58? ਹਾਂ ਹਾਂ,
ਠੀਕ ਆ, ਉਹਦਾ ਚਲਾ ਕੇ ਬਾਹ ਕੇ ਪੂਰੀ ਤਸੱਲੀ ਕਰਕੇ ਲੈ ਕੇ ਜਾਇਓ ਬੇਸ਼ੱਕ। ਆਹ ਦੇਖ, ਜਿਹਦੇ ਆਹ ਲਿਖਿਆ ਹੋਵੇ ਨਾ ਪੁਰਜਾ ਪਾਵਰ ਪਲੱਸ, ਤਾਂ ਇਹ 57 HP ਹੁੰਦਾ, HDM heavy duty mileage. ਠੀਕ ਆ, ਪੂਰੇ 5 ਲੱਖ ਦਾ ਲੈ ਜਾਓ, 50 ਉੱਡ ਗਿਆ। ਉਦੋਂ ਬਾਅਦ ਦੇ ਵਿੱਚ ਆ ਗਿਆ ਜੀ 855, 16 ਮਾਡਲ ਆ, ਪਿਛਲੇ ਟਾਇਰ ਭੁੱਲਰ ਜਮਾਂ ਤਾਜ਼ੇ, ਚਾਰੇ ਹੀ ਤਾਜ਼ੇ ਆ ਬਾਈ। ਆਹ ਦੇਖ ਤਰਾ ਗੁੱਡੀਆਂ ਤੇ ਹਜੇ ਵੀ ਲਿਖਿਆ ਪਿਆ ਬਾਈ 14/9/28, ਸਾਰਾ ਓਰੀਜਨਲ ਆ ਬਾਈ ਟਰੈਕਟਰ, ਖੈਰ ਸੋਹਣਾ। ਠੀਕ ਆ, 5,35,000 ਰੁਪਏ ਡਿਮਾਂਡ ਆ। ਕਿੰਨੇ ਦਾ ਬਾਈ?
ਤਹਾਂ ਤਹਾਂ ਵਾਲੇ ਲੜਾ ਦਾਂਗੇ 5 ਲੱਖ ਦਾ।
4,90,000 ਕਹਿਦਾ, 4,90,000 ਦਾ ਲੈ ਜਾਓ ਬਾਈ, ਮਾੜਾ ਨਹੀਂ ਇੰਨੇ ਦਾ।
ਇਹ ਤੇ ਕਹੇ
ਤੁਹਾਨੂੰ ਕਿਸੇ 15 ਮਾਡਲ ਵੀ ਨਹੀਂ ਦੇਣਾ, 16 ਲੋਨ ਫਾਈਨੈਂਸ ਹੋ ਜੂਗਾ ਤੇ ਪੁਰਾਣਾ ਕੱਟਿਆ ਜਾਊ।
16 ਮਾਡਲ ਆ।
ਉਸ ਤੋਂ ਬਾਅਦ ਦੇ ਵਿੱਚ ਫੇਰ 750 ਆ ਗਿਆ, 14 ਮਾਡਲ ਆ, ਟਾਇਰ ਬਾਈ 90 95 ਪੈਸੇ ਆ। ਇਹ 55 HP tractor ਆ ਕਿ 50? ਇਹ 50 HP, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ ਬਾਈ, ਲੋਨ ਫਾਈਨੈਂਸ ਹੋ ਜੂਗਾ, ਪੁਰਾਣਾ ਕੱਟਿਆ ਜਾਊ।
50।
4.25 ਲਿਖੀ ਬੈਠਾ, ਕਿੰਨੇ ਦਾ ਬਾਈ?
ਪੂਰੇ 4 ਲੱਖ ਦਾ।
4 3 ਲੱਖ,
ਨਹੀਂ,
ਮੈਂ ਬਹਿਬਤ ਕਰੀ, 2000 ਘਟਾ ਦੇ, 2000।
ਨਹੀਂ ਮੈਂ ਹੈ।
98,000 ਦਾ ਲੈ ਜਾਓ। ਮੈਂ ਬਹਿਬਤ ਕਰਨ ਨੂੰ ਹਟਦਾ ਨਹੀਂ, ਹਟਦਾ ਨਹੀਂ।
ਬਸ ਆਈ ਨਾ।
ਉਸ ਤੋਂ ਬਾਅਦ ਆ ਗਿਆ 450 ਬਾਈ, ਕੇਸ ਆ ਗਿਆ, 12 ਮਾਡਲ, ਡਬਲ ਕਲੱਚ ਆ।
ਚੰਗਾ ਟਰੈਕਟਰ ਹੈ ਨਾ ਟਰੈਕਟਰ ਚ।
ਇੱਕ ਗੱਲ ਹੋਰ ਆ ਭੁੱਲਰ, ਲਗਭਗ ਅੱਧੇ ਤੋਂ ਵੱਧ 855 ਹੀ ਹੁੰਦਾ। ਕਿਉਂ? ਲਿਫਟ ਠੀਪਾ 855 ਦਾ ਹੁੰਦਾ, ਗੇਅਰ ਬਾਕਸ 855 ਹੁੰਦਾ, ਪਿਛਲਾ ਹਿੱਸਾ ਇੱਥੋਂ ਲੈ ਕੇ 855 ਹੀ ਹੁੰਦਾ ਬਾਈ। ਤੇ ਉਸ ਤੋਂ ਬਾਅਦ ਆ ਇਦੋਂ ਗਾਹਾਂ 855 ਹੁੰਦਾ। ਕੱਲਾ ਇੰਜਨ ਹੀ, ਇੰਜਨ 'ਚ ਫਰਕ ਆ ਥੋੜਾ ਜਿਹਾ। 12 ਮਾਡਲ, 2.25 ਲਿਖੀ ਬੈਠਾ, ਕਿੰਨੇ ਦਾ?
2 ਲੱਖ ਦਾ ਦੇ ਦਾਂਗੇ।
1,90,000 ਦਾ ਕਹਿਦਾ, ਕਹਿਦਾ, ਕਹਿਦਾ 1,90,000 ਦਾ।
ਕਹਿ ਦੇ ਫਿਰ, ਕਹਿ ਦੇ ਬਸ, ਇਹ ਤੋਂ ਘੱਟ ਨਹੀਂ। ਜੇ ਸੋਚੂ ਆ ਕੇ ਬੰਦਾ ਵੀ ਘੱਟ ਹੋਊਗਾ, ਇਦੋਂ ਆ ਕੇ ਨਹੀਂ ਘੱਟ ਹੁੰਦਾ ਫਿਰ।
ਯੈਸ ਨੋ, ਹਾਂ ਜਾਂ ਨਹੀਂ ਆ? ਲੈ ਬਾਈ, ਆਹ ਦੇ ਮੈਂ ਤੁਹਾਨੂੰ ਭਾਅ ਚ 52 4 ਜੌਂਡੀਅਰ ਆ। ਇੱਕ ਤੁਹਾਨੂੰ ਗੱਲ ਪਹਿਲਾਂ ਦੱਸਦਾ ਬਾਈ, 3 ਸਪੀਡ ਆ ਇਹ। ਕਿਉਂ ਬਾਈ, ਕਰਵਾਇਆ ਹੋਇਆ,
ਹਾਂ, ਸਰੀ ਸਪੀਡ ਹੈ, ਕਰਵਾਇਆ ਹੋਇਆ, ਕਿੱਟ ਪਾਈ ਆ ਵਧੀਆ 35,000 ਰੁਪਏ ਦੀ ਇਹਦੇ ਚ।
ਕਿੱਟ ਪਾਈ ਹੋਈ ਆ, ਵਧੀਆ ਬਾਈ। ਟਾਇਰ ਪਿਛਲੇ ਹੈਗੇ ਬਾਈ 90 95 ਪੈਸੇ, ਡੈਕ ਡੁੱਕ ਜਾਂ ਵਿੱਚੇ ਆ, ਠੀਕ ਆ।
ਸਾਰਾ ਕੁਝ ਵਿੱਚ ਆ।
ਪਾਵਰ ਸਟੀਅਰਿੰਗ ਆ, ਡਬਲ PTO ਆ ਇਹ, ਡਬਲ PTO ਆ।
ਹਾਂ,
10 ਮਾਡਲ, ਲੋਨ ਫਾਈਨੈਂਸ ਹੋਣਾ ਨਹੀਂ, NOC ਮਿਲ ਜੂ ਨਾ ਹੋ ਜੂ ਤੁਹਾਡੇ। ਡੰਡਾ ਫੱਟੀ ਛਤਰੀ ਸਭ ਕੁਛ ਨਾਲ ਆ। ਪੁਰਾਣਾ ਕੱਟਿਆ ਉਹ 3 ਸਪੀਡ ਆ। ਤੇ ਬਾਈ 4.15 ਲਿਖੀ ਬੈਠਾ, ਤਿੰਨ ਕਿੰਨੇ ਦਾ?
395 ਦਾ ਦੇ ਦਾਂਗੇ।
ਨਾ ਨਾ, 3,80,000 ਦਾ ਟਰੈਕਟਰ ਲੈ ਜਾਓ ਬਾਈ। ਇਹ ਕੁਛ ਕਹੀ ਆ, ਇੰਨੇ ਦਾ ਮਾੜਾ ਜੀ, ਬਾਕੀ ਮੌਕਾ ਦੇਖਾਂਗੇ,
ਨਾ ਮੌਕਾ ਇਹਦੇ ਚੋਂ ਵੀ ਦੇਖੇਗਾ ਹੁਣ।
ਉਹ ਮੌਕਾ ਦੇਖਾਂਗੇ। ਉਸ ਤੋਂ ਬਾਅਦ ਦੇ ਵਿੱਚ ਆ ਗਿਆ ਬਾਈ 2002 ਮਾਡਲ ਆ, ਟਰੈਕਟਰ ਬਹੁਤ ਸੋਹਣਾ, ਗੇਅਰ ਇੰਜਨ ਦਾ ਬਾਈ ਓਕੇ ਆ, ਪੁਰਾਣਾ ਵੀ ਨਹੀਂ ਕੱਟਿਆ ਜਾਂਦਾ ਇਹਦੇ ਵਿੱਚ, ਤੇ ਲੋਨ ਵੀ ਨਹੀਂ ਹੁੰਦਾ, ਨਾ ਵੀ ਨਹੀਂ ਹੁੰਦਾ, ਐਫੀਲੇਟ ਮਿਲੂ।
ਲੋਨ ਵੀ ਨਹੀਂ ਹੁੰਦਾ ਤੇ ਨਾ ਵੀ ਨਹੀਂ ਹੁੰਦਾ। ਇੰਜਨ ਗੇਅਰ ਬਥੇਰਾ ਚੰਗਾ ਹੈ।
ਇੰਜਨ ਗੇਅਰ ਦਾ ਬਾਈ ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰਕੇ ਲੈ ਕੇ ਜਾਇਓ ਬੇਸ਼ੱਕ। ਪਿਛਲੇ ਟਾਇਰ ਬਾਈ ਅੱਧੇ ਕਾ, ਮੂਹਰਲੇ 40 ਕੁ ਪੈਸੇ ਆ। 2002 ਮਾਡਲ ਆ, 1,65,000 ਕਿੰਨੇ ਦਾ? ਇਹ ਨੰਬਰ ਕਿੱਥੋਂ ਦਾ?
ਇਹ ਯੂਪੀ ਦਾ, ਯੂਪੀ ਨੰਬਰ ਹੈ।
ਕਿੱਥੋਂ ਦਾ? ਯੂਪੀ ਨੰਬਰ ਆ ਬਾਈ ਇਹ।
ਹਾਂ,
1,65,000 ਕਿੰਨੇ ਦਾ?
1.5 ਲੱਖ ਦਾ
ਸਹੀ ਸੀ, 40,000 ਦਾ।
ਬਸ ਹੋ ਜੂਗਾ, ਪਰ ਇਹ ਤੋਂ ਘੱਟ ਨਹੀਂ ਹੁੰਦਾ।
ਚਲੋ 40,000 ਦਾ, 40,000 ਦਾ ਲੈ ਜਾਓ। ਆ ਉਰੇ ਆ ਬਾਈ ਯਾਰ। ਮੇਰਾ WhatsApp number ਹੈਗਾ ਬਾਈ ਜੀ 88729 45145। ਕਾਲਿੰਗ ਨੰਬਰ ਹੈਗਾ 9478845145। ਠੀਕ ਆ, ਦੱਬ ਕੇ ਲਾਇਕ ਕਮੈਂਟ ਸ਼ੇਅਰ ਕਰ ਦਿਓ ਬਾਈ, ਪੇਜ ਨੂੰ ਕਰ ਲਿਓ ਫੋਲੋ। ਬਹੁਤ ਬਹੁਤ ਮਿਹਰਬਾਨੀ ਬਾਈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।